ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਲਓ ਜੀ, ਆਪਾਂ ਪਹੁੰਚੇ ਹਾਂ ਭਗਵਾਨ ਸ਼ਿਵ ਜੀ ਦੇ ਮੰਦਿਰ ਵਿੱਚ, ਜੋ ਕਿ ਆਪਾਂ ਨੂੰ ਪਤਾ ਹੈ ਕਿ ਕੱਲ੍ਹ ਨੂੰ ਸ਼ਿਵਰਾਤਰੀ ਦਾ ਦਿਹਾੜਾ ਜੀ। ਸ਼ਿਵ ਮੰਦਿਰ ਦੀਆਂ ਸਜਾਵਟਾਂ ਹੋ ਰਹੀਆਂ ਨੇ ਜੀ, ਆਹ ਤੁਸੀਂ ਵੇਖ ਸਕਦੇ ਹੋ। ਜੀ ਪਹੁੰਚੇ ਹਾਂ ਸ਼ਿਵ ਮੰਦਿਰ ਵਿਖੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਧਾਈਆਂ ਸ਼ਿਵ ਜੀ ਤੇ ਪਾਰਵਤੀ ਜੀ ਦੇ ਵਿਆਹ ਦੀਆਂ। ਸ਼ਿਵ ਮੰਦਿਰ ਵਿੱਚ ਪਾਠ ਵੀ ਖੁੱਲ੍ਹ ਚੁੱਕੇ ਨੇ, ਤੁਸੀਂ ਵੇਖ ਸਕਦੇ ਹੋ ਜੀ। ਆਹ ਵੇਖ ਸਕਦੇ ਹੋ ਤੁਸੀਂ। ਬਾਕੀ ਤੁਸੀਂ ਸੰਗਤਾਂ ਵੀ ਬਹੁਤ ਭਗਵਾਨ ਦੇ ਦਰਸ਼ਨਾਂ ਲਈ ਆ ਰਹੀਆਂ ਨੇ ਜੀ, ਵੇਖ ਸਕਦੇ ਹੋ। ਇਹ ਲਾਈਵ ਦਾ ਦੂਜਾ ਦਿਨ ਹੈ ਜੀ। ਵੇਖ ਸਕਦੇ ਹੋ ਕਿ ਹਵਨ ਦੀਆਂ ਵੀ ਤਿਆਰੀਆਂ ਹੋ ਰਹੀਆਂ ਨੇ।
ਇਹ ਹੈ ਅਯੋਧਿਆ।
ਪੰਡਤ ਜੀ ਹਵਨ ਕੁੰਡ ਤੇ ਹਵਨ ਦੀ ਤਿਆਰੀ ਕਰ ਰਹੇ ਨੇ ਜੀ।
मेखला, इसको वो भी बोलते हैं, इसको वो भी बोलते हैं जिससे जीव का जन्म होता है।
जीव का जन्म होता है, ठीक है। नवग्रह कहाँ पे है?
नवग्रह इसमें नहीं आते, नवग्रह वहाँ पूजा में होते हैं।
पूजा में होते हैं।
ये जो पंडित जी बीच में डाला है, इसको क्या बोलते हैं?
ये जो है अग्नि की सात जिह्वाएं हैं। अग्नि सप्त जिह्वा, दक्षिण महाकाली की भी सात जिह्वा है।
ਠੀਕ ਹੈ ਜੀ।
ये सात जो है कोण बने हुए हैं और ये मेखला है, मेखला, ये मेखला जो है इसे
ਵੇਖ ਸਕਦੇ ਹੋ ਤੁਸੀਂ।
इससे क्या होता है? जीव का जन्म होता है। ये इससे, इसको बोलते हैं मेखला। ये हमेशा अग्निकोण में होता है, पूरब और उत्तर के बीच में।
ਜੀ, ਪੰਡਿਤ ਜੀ ਨੇ ਦਿੱਤੀ ਹੈ ਜਾਣਕਾਰੀ ਹਵਨ ਕੁੰਡ ਬਾਰੇ। ਬਾਕੀ ਜਾਣਕਾਰੀ ਸਾਡੇ ਚੇਅਰਮੈਨ ਸਾਹਿਬ ਕੋਲੋਂ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਜਿਹੜੀ ਲੰਗਰ ਦੀ ਸਮਰੱਥਾ ਹੈ, ਕਿੰਨੀ ਕੁ ਦੇਰ ਤੋਂ ਚੱਲ ਰਹੀ ਹੈ ਜੀ?
ਇਹ ਜੀ ਘੱਟੋ ਘੱਟ ਹੋ ਗਏ 300 ਸਾਲ।
ਅੱਛਾ, ਸਾਲ ਦੇ ਵਿੱਚ ਕਿੰਨੀ ਵਾਰੀ ਲੰਗਰ ਕਰਦੇ ਆ ਜੀ ਆਪਾਂ?
ਦੋ ਲੰਗਰ ਹੋ ਜਾਂਦੇ ਨੇ ਮਹਾਰਾਜ।
ਦੋ ਲੰਗਰ ਹੋ ਜਾਂਦੇ ਨੇ।
ਇੱਕ ਮਾਹਾ ਸ਼ਿਵਰਾਤਰੀ ਨੂੰ, ਇੱਕ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ।
ਠੀਕ ਹੈ। ਤੇ ਆਪਣਾ ਆਥਣ ਸਵੇਰੇ ਆਰਤੀ ਵੀ ਕਰਦੇ ਹੋ ਜੀ ਮੰਦਿਰ ਦੇ ਵਿੱਚ?
ਹਾਂਜੀ ਹਾਂ, 15 ਮਿੰਟ ਸ਼ਾਮ ਨੂੰ, 15 ਮਿੰਟ ਸਵੇਰੇ।
ਇਹ ਆਰਤੀ ਕੌਣ ਕਰਦੇ ਆ ਜੀ?
ਪੰਡਿਤ ਜੀ ਪੁਜਾਰੀ ਹੈ, ਆਹ ਦੇਖੋ।
ਅੱਛਾ, ਇਹ ਪੁਜਾਰੀ ਜੀ ਨੇ ਜੀ, ਆਰਤੀ ਕਰਦੇ ਨੇ ਜੀ।
ਵਿਨੋਦ ਸ਼ਰਮਾ ਜੀ।
ਠੀਕ ਹੈ ਜੀ। ਤੇ ਆਪਣੇ ਪਾਠ ਦੇ ਭੋਗ ਕਦੋਂ ਕੁ ਪੈ ਜਾਣਗੇ ਜੀ?
11 ਵਜੇ ਜੀ ਸਮਾਪਤੀ।
ਅੱਛਾ, ਉਦੋਂ ਬਾਅਦ ਜੀ ਫਿਰ?
ਉਹ ਤੋਂ ਬਾਅਦ ਲੰਗਰ ਹੈ ਜੀ।
ਠੀਕ ਹੈ ਜੀ।
ਜਲੇਬੀ, ਦਾਲ ਮੱਖਣੀ ਔਰ ਪ੍ਰਸ਼ਾਦਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ
नाथ नारायण वासुदेव श्री कृष्ण गोविंद हरे मुरारी, हे नाथ नारायण आशय मानिकेश्वराय स्वाहा।
ਕਿ ਹਵਨ ਦੀਆਂ ਤਿਆਰੀਆਂ ਹੋ ਰਹੀਆਂ ਨੇ ਜੀ।
महाकालेश्वराय नमः स्वाहा। माता पिता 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 स्वरूपिण केदार खंडे महाकाल भैरवाय नमः स्वाहा। गुरु भैरवाय नमः स्वाहा। चंड भैरवाय नमः स्वाहा। क्रोध भैरवाय नमः स्वाहा। श्रृंगार भैरवाय नमः स्वाहा। ओम ह्रीं बगलामुखी जनानां वाचं संपदं हस्तम नेत्रं लिंगम योनि युवा नेत्र शक्ति पंचपवित्रे
ਐਨਕਾਂ ਲਾਇਆ ਹੋਣਾ ਪੰਡਿਤ ਜੀ।
किले किले समन स्वाहा।
ਵਾਹ।
ओम ह्रीं बगलामुखी। ओम करोतु नारायण वाचं संपदं हस्तं नेत्रं लिंगम योनि युवा नेत्र शक्ति पंचपाय समिति प्रियं राहुर्बृहस्पतिं कीनांगं कश्यन्त पूर्वे शाग्राः सन्ति देवा। ओम स्वाहा।
ਵਾਹ।
अन्नपूर्णाय दक्षिण महाकालिकाय नमः स्वाहा। जगदम्बे शाम्भवी नंदा शाकंभरी भीमा कुटी रंगंतिका दुर्गा ब्राह्मणी भीतेभ्यो नमः स्वाहा।
ਬਾਕੀ ਮੇਨ ਬੰਦਾ ਬੈਠਾ।
ओम अन्नपूर्णाय दक्षिण महाकालिकाय नमः स्वाहा।
ਲਓ ਜੀ, ਭੋਲੇ ਸ਼ੰਕਰ ਦੇ ਪਾਠ ਵੀ ਚੱਲ ਰਹੇ ਨੇ ਜੀ, ਵੇਖ ਸਕਦੇ ਹੋ ਤੁਸੀਂ। ਸੇਵਾਦਾਰ ਬਹੁਤ ਹੀ ਸ਼ਰਧਾ ਦੇ ਨਾਲ ਸੇਵਾ ਕਰਦੇ ਨੇ ਜੀ। ਵੇਖ ਸਕਦੇ ਹੋ ਤੁਸੀਂ। ਇਹ ਕਮੇਟੀ ਨੇ ਲੰਗਰ ਹਾਲ ਬਣਾਇਆ ਹੋਇਆ ਜੀ।
ਸ਼ਿਵ ਮੰਦਿਰ ਪਿੰਡ ਰੁੜਕੀ ਜੀ, ਦੇਖ ਸਕਦੇ ਹੋ। ਲੰਗਰ ਦੀ ਵੀ ਤਿਆਰੀ ਹੋ ਰਹੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸ਼ਰਧਾ ਦੇ ਨਾਲ ਸੇਵਾਦਾਰ ਸੇਵਾ ਕਰ ਰਹੇ ਨੇ ਜੀ। ਬੀਬੀਆਂ ਪ੍ਰਸ਼ਾਦੇ ਦੀ ਸੇਵਾ ਕਰ ਰਹੀਆਂ ਨੇ ਜੀ। ਲਓ ਜੀ, ਵੇਖ ਸਕਦੇ ਹੋ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।